ਖੰਨਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸੀਏ ਕਿ ਖੰਨਾ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਤਹਿਤ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 3 ਗੱਡੀਆਂ, 15 ਗ੍ਰਾਮ ਸੋਨਾ, 6 ਮੋਬਾਈਲ ਫੋਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਵਰਤੇ ਗਏ ਹਥਿਆਰ ਬਰਾਮਦ ਕੀਤੇ ਗਏ ਨੇ।
ਸ਼੍ਰੀਮਤੀ ਅਮਨੀਤ ਕੌਂਡਲ ਮੈਮ, ਉਹਨਾਂ ਦੇ supervision leadership under Khanna police regularly ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖੋਹਾਂ ਕਰਨ ਵਾਲਾ ਜਿਹੜਾ ਗਿਰੋਹ, ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ, ਮਾਛੀਵਾੜਾ ਏਰੀਆ ਤੇ ਨਾਲ ਲੁਧਿਆਣੇ ਦੇ ਏਰੀਆ ਦੇ ਵਿੱਚ ਐਕਟਿਵ ਸੀਗਾ, ਉਹਨੂੰ ਅਸੀਂ ਉਹਦੇ 5 ਬੰਦੇ ਅਸੀਂ ਕਾਬੂ ਕੀਤੇ ਨੇ। ਸਾਡੇ ਕੋਲ 5 ਤਰੀਕ ਨੂੰ, 5 ਮਈ ਨੂੰ ਇੱਕ ਇਤਲਾਹ ਮਿਲੀ ਸੀਗੀ। ਪਵਨਦੀਪ ਸਿੰਘ, ਜਿਹੜਾ ਕਿ ਬੀਜੇ ਦਾ ਰਹਿਣ ਵਾਲਾ ਹੈ, ਉਹ ਕਹਿੰਦਾ ਰਾਤੀ ਮੈਂ 2:30 ਵਜੇ ਆਪਣੀ ਗੱਡੀ 'ਤੇ ਬੀਜਾ ਰੋਡ 'ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ, ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਬਰੀਜ਼ਾ ਗੱਡੀ 'ਚ 4 ਨਾਮਾਲੂਮ ਵਿਅਕਤੀ ਸੀਗੇ, ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਅਤੇ ਉਹ ਤੋਂ ਉਹ 2 ਫੋਨ, ਉਹਦੇ ਪਰਸ ਅਤੇ ਕੁਛ ਹੋਰ ਕੀਮਤੀ ਸਮਾਨ ਜਿਹੜਾ ਖੋਹ ਲਿਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਚਾਰੇ ਬੰਦੇ ਜਿਹੜੇ ਆਇਡੈਂਟੀਫਾਈ ਹੋ ਗਏ ਸੀ। ਅਸੀਂ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਅਤੇ ਉਸ ਤੋਂ ਬਾਅਦ ਅਸੀਂ ਇਹਨਾਂ 'ਤੇ 56 ਨੰਬਰ ਮੁਕੱਦਮਾ ਥਾਣਾ ਮਾਛੀਵਾੜਾ ਦੇ ਵਿੱਚ 379 ਬੀ, 394, 170, 71 ਅਤੇ 473 IPC ਦੇ ਵਿੱਚ ਦਰਜ ਕਰ ਲਿਆ ਸੀ। ਜਿਹੜੇ ਚਾਰ ਵਿਅਕਤੀ ਹੈ, ਇਹਨਾਂ ਦੇ ਨਾਮ ਹੈ ਹਰਦੀਪ ਸਿੰਘ, ਗੁਰਿੰਦਰ ਸਿੰਘ, ਆਕਾਸ਼ਦੀਪ ਅਤੇ ਅਮਰਪ੍ਰੀਤ ਸਿੰਘ। ਇਹ ਚਾਰੋਂ ਮਾਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਇਹਨਾਂ ਦੀ ਉਮਰ ਹੈ। ਇਹਨਾਂ ਨੇ ਇਹ ਰਾਤ ਨੂੰ ਜਿਹੜੇ ਆਪਣੀ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ, ਗੱਡੀਆਂ 'ਤੇ ਜਾਅਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ। ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਿਲੀ ਨਾਲ ਜਾਂ ਇਕੱਲੇ ਕਿਤੇ ਇੱਧਰ ਉੱਧਰ ਜਾਂਦੇ ਸੀ, ਉਹਨਾਂ ਨੂੰ ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ, ਮੋਬਾਈਲ ਵਗੈਰਾ ਖੋਹ ਲੈਂਦੇ ਸੀ। ਇਸ ਗਿਰੋਹ ਤੋਂ ਅਸੀਂ ਹੁਣ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਦੀ 3 ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ, ਇੱਕ ਬਰੀਜ਼ਾ ਗੱਡੀ, ਇੱਕ ਸਿਆਜ਼ ਗੱਡੀ ਅਤੇ ਇੱਕ ਵਰਨਾ ਗੱਡੀ, 3 ਗੱਡੀਆਂ ਰਿਕਵਰ ਕੀਤੀਆਂ ਨੇ। 1.5 ਤੋਲੇ ਦੇ ਕਰੀਬ ਗੋਲਡ ਰਿਕਵਰ ਕੀਤਾ, ਇੱਕ ਚਾਂਦੀ ਦਾ ਕੜਾ। ਵਾਰਦਾਤ ਦੇ ਵਿੱਚ ਜਿਹੜੇ ਇਹ ਹਥਿਆਰ ਬੇਸਬਾਲ, ਡੰਡੇ, ਕਿਰਚਾਂ, ਕਿਰਪਾਨ ਅਤੇ ਉਸ ਤੋਂ ਬਿਨਾਂ ਜਿਹੜੇ 6 ਮੋਬਾਈਲ ਹੈ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਹੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ। ਦੌਰਾਨੇ ਤਫਤੀਸ਼ ਅਸੀਂ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ, ਪੰਜਵਾਂ ਜਿਹੜਾ ਦੋਸ਼ੀ ਹੈ, ਉਹ ਅਰੈਸਟ ਕੀਤਾ। ਉਹ ਤੋਂ ਅਸੀਂ 2 ਫੋਨ ਰਿਕਵਰ ਕੀਤੇ ਨੇ। ਜਿਹੜਾ ਹਰਦੀਪ ਸਿੰਘ ਗੁੱਲੂ ਹੈ, ਇਹਨਾਂ ਤੋਂ ਚੋਰੀ ਦੇ ਮੋਬਾਈਲ ਖਰੀਦਦਾ ਸੀਗਾ ਅਤੇ ਬਦਲੇ 'ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ। ਅਸੀਂ ਇਸ ਗਰੋਹ ਦੇ ਜਿਹੜੇ ਵਿਅਕਤੀ ਹੈ, ਪੰਜਾਂ ਦੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਿਮਾਂਡ ਲਿਆ ਅਤੇ ਹੁਣ 4 ਦਿਨ ਦੀ ਰਿਮਾਂਡ ਹੈ ਸਾਡੇ ਕੋਲ। ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ, ਪਰ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾਂ ਮੰਨੇ ਨੇ ਕਿ 9 ਅਸੀਂ ਸਮਰਾਲਾ ਮਾਛੀਵਾੜਾ ਦੇ ਏਰੀਏ 'ਚ ਕੀਤੀਆਂ, 2 ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਨੇ। ਅਤੇ ਇਹਨਾਂ ਦੇ ਗਰੋਹ ਫੜੇ ਜਾਣ ਨਾਲ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਵਾੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਜਿਹੜੀ ਝਪਟਮਾਰੀ ਹੈ ਜਾਂ ਸਨੈਚਿੰਗ ਹੈ, ਉਹਦੇ ਵਾਰਦਾਤਾਂ ਨੂੰ ਕਾਫੀ ਠੱਲ ਪਊਗੀ ਤੇ ਇਸ ਤਰ੍ਹਾਂ ਦੀ ਵਾਰਦਾਤ ਅੱਗੇ ਨਹੀਂ ਹੋਊਗੀ।
ਸਰ, ਜਿਹੜੀਆਂ ਵਰਦੀਆਂ ਮਿਲੀਆਂ ਜੀ, ਉਹ ਕਿਹੜੇ ਕਿਹੜੇ DSP ਵਗੈਰਾ ਕਿਹੜੇ ਰੈਂਕ ਦੀਆਂ ਜੀ?
ਜਿਹੜੀ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ, ਇੱਕ ਪੰਜਾਬ ਪੁਲਿਸ ਦੇ ਸਿਪਾਹੀ ਰੈਂਕ ਦੀ ਵਰਦੀ ਹੈ ਤੇ KSI rank ਦੀ ਹੈ।
ਹੂੰ ਹੂੰ ਹੂੰ।
ਇਹ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਸੀ, ਉਸ ਤੋਂ ਬਾਅਦ ਉਹਨਾਂ ਤੋਂ ਲੁੱਟ ਮਾਰ ਕਰਦੇ ਸੀ ਉਹਨਾਂ ਦੀ।
ਇਹ ਪਤਾ ਲੱਗਿਆ ਜੀ ਕਿਹੜੇ ਕਿਹੜੇ ਏਰੀਏ 'ਚ ਕੀਤੀਆਂ ਜੀ?
ਇਹ ਜ਼ਿਆਦਾ ਇਹਨਾਂ ਦੀਆਂ ਹੁਣ ਤੱਕ ਜਿਹੜੀਆਂ 11 ਵਾਰਦਾਤਾਂ ਮੰਨੇ ਨੇ ਕਿ 9 ਅਸੀਂ ਸਮਰਾਲਾ ਮਾਛੀਵਾੜਾ ਦੇ ਏਰੀਆ ਦੇ ਵਿੱਚ ਕੀਤੀਆਂ ਨੇ ਤੇ 2 ਲੁਧਿਆਣੇ ਦੇ ਵਿੱਚ ਕੀਤੀਆਂ। ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਟਰੇਸ ਹੋ ਗਏ ਨੇ। ਇੱਕ ਸਮਰਾਲੇ ਦੇ ਵਿੱਚ 76 ਨੰਬਰ FIR ਸੀਗੀ, ਉਹਦੇ ਵਿੱਚ ਇੱਕ ਵਿਅਕਤੀ ਤੋਂ ਰਾਤ ਨੂੰ ਉਹ ਬਾਈਕ ਤੇ ਜਾ ਰਿਹਾ ਸੀਗਾ, ਉਹਦੀਆਂ ਦੋ ਮੁੰਦਰੀਆਂ, ਉਹਦੇ ਕੰਨਾਂ ਦੇ ਵਿੱਚ ਜਿਹੜੀਆਂ ਨੱਤੀਆਂ ਤੇ ਇੱਕ ਉਹਦੀ ਗੋਲਡ ਦੀ ਚੈਨ ਜਿਹੜੀ ਹੈ ਉਹਨਾਂ ਨੇ ਖੋਹ ਕਰ ਲਈ ਸੀ, ਉਹ ਵੀ ਅਸੀਂ ਰਿਕਵਰ ਕਰਵਾ ਲਈ ਹੈ।
ਕਿੰਨੀ ਤੋਂ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ। ਇਹਨਾਂ ਦੇ ਵਿੱਚੋਂ ਜਿਹੜੇ